ਪੰਜਾਬ ਅੰਦਰ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਵੱਲੋਂ ਵੀ ਲੋਕ ਸਭਾ ਇਲੈਕਸ਼ਨਸ ਲੜਨ ਦੀਆਂ ਤਿਆਰੀਆਂ ਜਿਹੜੇ ਕਿ ਉਹ ਮੁਕੰਮਲ ਕਰ ਲਈਆਂ ਗਈਆਂ ਨੇ ਤੇ Harish Singla ਜਿਹੜੇ ਕਿ ਪੰਜਾਬ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਲੋਕ ਸਭਾ ਇਲੈਕਸ਼ਨ ਲੜਨ ਜਾ ਰਹੇ ਹੋ, ਕੀ ਕੀ ਤਿਆਰੀਆਂ ਨੇ?
ਨਮਸਕਾਰਮ। ਸ਼ਿਵ ਸੈਨਾ ਮਹਾਰਾਸ਼ਟਰ ਦੇ ਵਿੱਚ ਇੱਕ ਵੱਡਾ ਰਾਜਨੀਤਿਕ ਦਲ ਹੈ। ਸਾਡੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਸਾਡੇ ਨੇ। ਪੰਜਾਬ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਸ਼ਿਵ ਸੈਨਾ ਆਪਣਾ ਦਮ ਦਿਖਾਵੇ ਅਤੇ ਲੋਕਾਂ ਦੇ ਮਸਲੇ ਜਿਹੜੇ ਹੈ ਉਹਨਾਂ ਨੂੰ ਹੱਲ ਕਰਵਾਵੇ। ਇਸ ਦੇ ਲਈ ਅਸੀਂ 13 ਦੀ 13 ਸੀਟਾਂ ਦੇ ਉੱਪਰ ਆਪਣੇ ਉਮੀਦਵਾਰ ਖੜ੍ਹੇ ਕੀਤੇ ਨੇ। ਜਿਸ ਤਰ੍ਹਾਂ ਇਹਨਾਂ ਪਾਰਟੀਆਂ ਨੇ ਝੂਠੇ ਵਾਅਦੇ ਲੋਕਾਂ ਨਾਲ ਕੀਤੇ, ਅਕਾਲੀਆਂ ਨੇ, ਕਾਂਗਰਸੀਆਂ ਨੇ ਵਾਅਦਾ ਕੀਤਾ ਸੀ ਕਿ 84 ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪੰਜਾਬ ਦੇ ਵਿੱਚ ਹੋਈ ਹੈ ਉਹਦੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਲੇਕਿਨ ਇਹਨਾਂ ਨੇ ਕਿਸੇ ਨੇ ਕੋਈ ਸਜ਼ਾ ਨਹੀਂ ਦਵਾਈ, ਸਿਰਫ ਰਾਜਨੀਤੀ ਕੀਤੀ ਹੈ। ਸ਼ਿਵ ਸੈਨਾ ਵਾਅਦਾ ਕਰਦੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਕਿ ਤੁਸੀਂ ਸਾਡੇ ਐਮਪੀ ਜਿਤਾ ਕੇ ਭੇਜੋ, ਕੇਂਦਰ ਦੇ ਵਿੱਚ ਜਿਹਦੀ ਮਰਜ਼ੀ ਸਰਕਾਰ ਹੋਵੇ, ਸ਼ਿਵ ਸੈਨਾ ਦੇ ਐਮਪੀ ਸਿੱਖਾਂ ਦੇ ਜਿਹੜੇ ਕਤਲ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ ਆਵਾਜ਼ ਚੱਕੇਗੀ। ਪੰਜਾਬ ਦੇ ਵਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਹਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਉਹਨਾਂ ਦੀ ਆਵਾਜ਼ ਬਣੇਗੀ।
ਪਰ ਹਰੀਸ਼ ਜੀ, ਪੰਜਾਬ ਅੰਦਰ ਗੱਲ ਕਰ ਲਈਏ ਤਾਂ ਸ਼ਿਵ ਸੈਨਾ ਖੁਦ ਸੰਗਠਿਤ ਨਹੀਂ ਹੈ। ਕਾਫੀ ਸਾਰੇ ਸ਼ਿਵ ਸੈਨਾ ਦੇ ਜਿਹੜੇ ਸੰਗਠਨ ਚੱਲ ਰਹੇ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਕਿਸ ਤਰ੍ਹਾਂ ਲਿਆ ਜਾਏਗਾ?
ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਜਿਹੜੀ ਸਾਡੀ ਸ਼ਿਵ ਸੈਨਾ ਹੈ ਇਹ ਸੁਪਰੀਮ ਕੋਰਟ ਤੋਂ ਵੈਲਿਡ ਹੈ, ਆਲ ਇੰਡੀਆ ਇਲੈਕਸ਼ਨ ਕਮਿਸ਼ਨ ਤੋਂ ਵੈਲਿਡ ਹੈ ਕਿ ਹੋਰ ਕੋਈ ਸ਼ਿਵ ਸੈਨਾ ਹੈ ਹੀ ਨਹੀਂ। ਇਹ ਤਾਂ ਸਰਕਾਰ ਨੇ ਜਾਣ ਬੁੱਝ ਕੇ ਸਾਨੂੰ ਵੀ ਰਾਜਨੀਤਿਕ ਤੌਰ 'ਤੇ ਕਾਮਯਾਬ ਨਾ ਹੋ ਜਾਣ, ਪੰਜਾਬ ਦੇ ਵਿੱਚ ਖੜ੍ਹੇ ਨਾ ਹੋ ਜਾਣ, ਇਸ ਦੇ ਲਈ ਸਰਕਾਰ ਵੱਲੋਂ ਖੜ੍ਹੇ ਕੀਤੇ ਹੋਏ ਗਰੁੱਪ ਨੇ ਕਹਿੰਦਾ ਜਿਹੜੇ ਕਹਿੰਦਾ ਵੀ ਸਰਕਾਰ ਨੂੰ ਖੁਦ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਇਸ ਸੰਬੰਧੀ ਪੰਜਾਬ ਇਲੈਕਸ਼ਨ ਕਮਿਸ਼ਨ ਸਿਵਨ ਸੀ ਜੀ ਨੂੰ ਖੁਦ ਮਿਲ ਕੇ ਜਾ ਕੇ ਇਹਨਾਂ ਦੀ ਸ਼ਿਕਾਇਤ ਕਰਕੇ ਆਏ ਹੋਏ ਹਾਂ ਅਤੇ ਉਮੀਦ ਹੈ ਵੀ ਇਸ ਵਾਰ ਇਹਨਾਂ 'ਤੇ ਕਾਰਵਾਈ ਹੋਊਗੀ।
ਪੰਜਾਬ ਅੰਦਰ ਹੋਰ ਕਿਹੜੇ ਭਖਦੇ ਮੁੱਦੇ ਨੇ ਜਿਹੜੇ ਲੈ ਕੇ ਲੋਕਾਂ ਤੱਕ ਪਹੁੰਚ ਕੀਤੀ ਜਾਵੇਗੀ ਸਰ?
ਭਖਦਾ ਮੁੱਦਾ ਇੱਕ ਤਾਂ ਇਹੀ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਨੇ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ ਕਿ 1000 ਰੁਪਏ ਮਹੀਨਾ ਦੇਵਾਂਗੇ, 25 ਮਹੀਨੇ ਹੋ ਗਏ। ਮੇਰੀ ਪੰਜਾਬ ਦੀਆਂ ਭੈਣਾਂ ਮਹਿਲਾਵਾਂ ਨੂੰ ਇਹੀ ਅਪੀਲ ਹੈ ਕਿ ਪਹਿਲਾਂ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਵੋਟ ਮੰਗਣ ਆਵੇ, ਪਹਿਲਾਂ ਉਸ ਤੋਂ 25,000 ਰੁਪਈਆ ਲੈ ਕੇ ਜੇਬ ਦੇ ਵਿੱਚ ਪਾਓ, ਫਿਰ ਉਹਨੂੰ ਕਹੋ ਵੋਟ ਦੀ ਗੱਲ ਕਰੇ, ਨਹੀਂ ਉਹਨੂੰ ਆਪਣੇ ਮੁਹੱਲੇ ਦੇ ਵਿੱਚ ਬਿਲਕੁਲ ਨਾ ਵੜਨ ਦਿਓ।
ਪਰ ਸਰਕਾਰ ਦਾ ਆਖਣਾ ਇਹ ਹੈ ਵੀ ਅਸੀਂ ਪਹਿਲੇ 6 ਮਹੀਨੇ 'ਚ ਹੀ ਕਾਫੀ ਸਾਰੀ ਗਰੰਟੀਆਂ ਪੂਰੀ ਕਰਤੀਆਂ, ਹੁਣ ਤਾਂ 2 ਸਾਲ ਹੋਏ ਨੇ। ਜਿਹੜੀ ਦੂਸਰੀਆਂ ਪਾਰਟੀਆਂ ਨੇ ਉਹ ਲਾਸਟ ਅਖੀਰ ਤੇ ਜਾ ਕੇ 4.5 ਸਾਲ ਲੰਘਾ ਕੇ ਗਰੰਟੀਆਂ ਪੂਰੀਆਂ ਕਰਦੀਆਂ ਨੇ।
ਕੋਈ ਗਰੰਟੀ ਪੂਰੀ ਨਹੀਂ ਕੀਤੀ, ਬੇਰੁਜ਼ਗਾਰੀ ਉਸ ਤਰ੍ਹਾਂ ਹੀ ਹੈ, ਨਸ਼ੇ ਦਾ ਕਾਰੋਬਾਰ ਅੱਗੇ ਨਾਲੋਂ ਵੱਧ ਗਿਆ, ਗੈਂਗਸਟਰਵਾਦ ਵੱਧ ਗਿਆ, ਫਿਰੌਤੀਆਂ ਦਾ ਸਿਲਸਿਲਾ ਵੱਧ ਗਿਆ, ਵਪਾਰ ਪੰਜਾਬ ਦਾ ਠੱਪ ਪਿਆ ਜਨਾਨੀਆਂ ਨੂੰ 1,00,000 ਰੁਪਏ ਮਹੀਨਾ ਤੱਕ ਇੱਕ ਨਵਾਂ ਰੁਪਈਆ ਵੀ ਨਹੀਂ ਮਿਲਿਆ। ਕਿਹੜੀ ਗਰੰਟੀ ਪੂਰੀ ਕੀਤੀ ਹੈ? ਇੱਕ 600 ਯੂਨਿਟ ਬਿੱਲ ਤੁਸੀਂ ਮਾਫ ਕਰ ਰਹੇ ਹੋ, ਉਹ ਗਰੀਬ ਬੰਦੇ ਦਾ ਮਾਫ ਹੋ ਰਿਹਾ। ਤੁਸੀਂ ਆਰਥਿਕ ਤੌਰ 'ਤੇ ਮਾਫ ਕਰੋ ਨਾ।
40,000 ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਦੀ ਗੱਲ ਵੀ ਆਖ ਰਹੀ ਹੈ ਸਰਕਾਰ।
ਤੁਸੀਂ 600 ਯੂਨਿਟ ਦੀ ਬਜਾਏ ਜਿੱਥੇ 601 ਯੂਨਿਟ ਹੋ ਜਾਂਦਾ, ਉਹਦੀ 5000 ਦਾ ਬਿੱਲ ਆ ਜਾਂਦਾ। ਤੁਸੀਂ ਰੇਟ 8 ਰੁਪਏ ਦੀ ਬਜਾਏ 3 ਰੁਪਏ ਯੂਨਿਟ ਕਰ ਦਿਓ ਵੀ ਸਭ ਨੂੰ ਫਾਇਦਾ ਹੋਵੇ, ਸਾਰੇ ਪੰਜਾਬੀਆਂ ਨੂੰ ਫਾਇਦਾ ਹੋਵੇ, ਇੱਕ ਬੰਦੇ ਨੂੰ ਕਿਉਂ ਫਾਇਦਾ ਹੋਵੇ? ਕਹਿੰਦਾ ਤੁਸੀਂ ਰੇਟ ਘਟਾਓ। ਅਸੀਂ ਦੂਜਾ ਕਹਿੰਦੇ ਹਾਂ ਬੇਰੁਜ਼ਗਾਰੀ 'ਤੇ ਜੇ 4 ਲੱਖ ਬੱਚਾ ਸਾਲ ਦੇ ਵਿੱਚ ਪਾਸ ਆਊਟ ਹੁੰਦਾ ਤਾਂ ਤੁਸੀਂ 10% ਵਧਾ ਕੇ 4,40,000 ਨੌਕਰੀਆਂ ਦਿਓ। 2.5 ਸਾਲ ਦੇ ਵਿੱਚ 40,000 ਨੌਕਰੀਆਂ ਦੇ ਕੇ ਤੁਸੀਂ ਬੇਰੁਜ਼ਗਾਰੀ ਖਤਮ ਨਹੀਂ ਕੀਤੀ, ਤੁਸੀਂ ਬੇਰੁਜ਼ਗਾਰੀ ਉਲਟਾ ਵਧਾਈ ਹੈ। ਕਹਿੰਦਾ ਵੀ ਇਹੀ ਡਿਮਾਂਡਸ ਨੇ, ਕਹਿੰਦਾ ਇਹੀ ਮੁੱਦੇ ਨੇ ਜਿਹੜੇ ਲੋਕਾਂ ਨਾਲ ਇਹਨਾਂ ਨੇ ਝੂਠੇ ਪੂਰੇ ਕੀਤੇ ਸੀਗੇ। ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਤੋਂ ਬੁਰੀ ਤਰ੍ਹਾਂ ਦੁਖੀ ਹੈ, ਤ੍ਰਸਤ ਹੈ, ਕਹਿੰਦਾ ਇਸ ਲਈ ਸ਼ਿਵ ਸੈਨਾ ਨੂੰ ਮੈਦਾਨ ਵਿੱਚ ਆਉਣਾ ਪਿਆ।
ਤੁਸੀਂ ਮੈਦਾਨ ਵਿੱਚ ਆਏ, ਚਲੋ ਠੀਕ ਹੈ, welcome ਹੈ ਤੁਹਾਡਾ, ਪਰ ਸਾਹਮਣੇ ਬਹੁਤ ਜ਼ਿਆਦਾ ਤਾਕਤਵਰ ਜਿਹੜੇ ਕਿ ਪਾਰਟੀਆਂ ਨੇ, ਵੱਡੇ ਚਿਹਰੇ ਨੇ, ਤੇ ਉਹਨਾਂ ਨਾਲ ਮੁਕਾਬਲਾ ਕਿਸ ਤਰ੍ਹਾਂ ਕੀਤਾ ਜਾਵੇਗਾ?
3 ਸਾਲ ਪਹਿਲਾਂ ਆਮ ਆਦਮੀ ਦਾ ਵੀ ਸਾਡੇ ਵਰਗਾ ਹੀ ਹਾਲ ਸੀਗਾ। ਹਾਂਜੀ, ਉਹ ਵੀ ਸੱਤਾ 'ਚ ਆਏ ਨੇ ਨਾ। ਤਾਂ ਪੰਜਾਬੀ ਸਾਡੇ ਬਹੁਤ ਸਿਆਣੇ ਲੋਕ ਹੈ, ਯੋਧਾ ਨੇ, ਕਹਿੰਦਾ ਉਹ ਸਹੀ ਬੰਦੇ ਨੂੰ ਹੀ ਚੁਣਨਗੇ।
ਤੁਸੀਂ ਜਿਹੜੇ ਕਿ ਤੁਹਾਡੇ ਉਮੀਦਵਾਰ ਨੇ ਉਹ ਐਲਾਨ ਕਰ ਦਿੱਤੇ ਸਾਰੇ?
ਹਾਂਜੀ, 13 ਹੀ 13 ਐਲਾਨ ਕਰ ਚੁੱਕੇ।
ਇਹਨਾਂ ਵਿੱਚੋਂ ਲੇਡੀਜ਼ ਨੂੰ ਵੀ ਕੋਈ ਨੁਮਾਇੰਦਗੀ ਦਿੱਤੀ ਜਾਵੇਗੀ?
ਹਾਂਜੀ, ਲੇਡੀਜ਼ ਵੀ ਹੈ, ਐਸਸੀ ਵੀ ਹੈ, ਬੀਸੀ ਵੀ ਹੈ, ਡਾਕਟਰ ਵੀ ਹੈ, ਇੰਜੀਨੀਅਰ ਵੀ ਹੈ, ਗਾਇਕਾਰ ਵੀ ਹੈ।
ਤੇ ਕੀ ਲੋਕਾਂ ਨੂੰ ਕੀ ਪਹੁੰਚ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ, ਅਪੀਲ ਕੀ ਲੋਕਾਂ ਨੂੰ ਖਾਸ ਕਰਕੇ ਤੁਸੀਂ?
ਮੇਰਾ ਪਹਿਲਾ ਮੁੱਦਾ ਇਹ ਹੈ ਕਿ ਸਾਰਿਆਂ ਨੇ ਬੇਵਕੂਫ ਬਣਾਇਆ, 84 ਸਿੱਖ ਕਤਲੇਆਮ ਦਾ ਇਨਸਾਫ ਹੋਣਾ ਚਾਹੀਦਾ। ਸਭ ਤੋਂ ਪਹਿਲਾ ਮੁੱਦਾ ਮੇਰਾ ਇਹੀ ਹੈ।
ਪਰ ਭਾਜਪਾ ਕਹਿੰਦੀ ਅਸੀਂ 84 ਦੇ ਜਿਹੜੇ ਵੀ ਕਤਲੇਆਮ ਦੇ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾਵਾਂ ਦਵਾਈਆਂ।
ਕੋਈ ਸਜ਼ਾ ਨਹੀਂ ਦਵਾਈ ਕਿਸੇ ਨੇ, ਤੁਹਾਡੇ ਸਾਹਮਣੇ ਹੈ, ਮੇਰੇ ਸਾਹਮਣੇ ਹੈ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ।
ਜੇਲ੍ਹਾਂ 'ਚ ਭੇਜੇ, ਕਹਿੰਦੇ ਅਸੀਂ ਜੇਲ੍ਹਾਂ 'ਚ ਭੇਜੇ ਆ।
ਨੋ ਨੋ ਨੋ, ਕਿਸੇ ਨੂੰ ਕੋਈ ਸਜ਼ਾ ਨਹੀਂ ਮਿਲੀ। ਸਾਰੇ ਕਾਂਗਰਸੀ ਉੱਦਾਂ ਹੀ ਸਰੇਆਮ ਘੁੰਮਦੇ ਨੇ, ਕਹਿੰਦਾ ਗਲੇ ਦੇ ਵਿੱਚ ਪੱਟਾ ਪਾਈ। ਹਾਂਜੀ, ਹੁਣ ਗਲੇ 'ਚ ਪੱਟਾ ਉਹਨਾਂ ਦੇ ਸ਼ਿਵ ਸੈਨਾ ਪੱਕਾ ਪਾਊਗੀ।
ਤੇ ਮਿਹਰਬਾਨੀ। ਬਿਲਕੁਲ ਜੀ, ਇਹ ਨੇ ਹਰੀਸ਼ ਸਿੰਗਲਾ ਜਿਹੜੇ ਕਿ ਪੰਜਾਬ ਅੰਦਰ ਲਗਾਤਾਰ ਜਿਹੜੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰ ਰਹੇ ਨੇ, ਕਿਉਂਕਿ ਇਹਨਾਂ ਵੱਲੋਂ ਹੁਣ ਲੋਕ ਸਭਾ ਇਲੈਕਸ਼ਨ ਦੀ ਤਿਆਰੀ ਖਿੱਚੀ ਗਈ ਹੈ ਔਰ 13 ਦੇ 13 ਜਿਹੜੇ ਕਿ ਉਮੀਦਵਾਰ ਉਹ ਮੈਦਾਨ ਵਿੱਚ ਵੀ ਉਤਾਰੇ ਜਾ ਰਹੇ ਨੇ। ਔਰ ਉਹਨਾਂ ਨੇ ਇਹੀ ਆਖਿਆ ਵੀ ਜਿੰਨੇ ਵੀ ਸਰਕਾਰਾਂ ਪਿਛਲੇ ਆਈਆਂ ਨੇ ਉਹਨਾਂ ਨੇ ਜਿਹੜੇ ਵੀ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ, ਤੇ ਜਦ ਕਿ ਲੋਕ ਜੇਕਰ ਇਹਨਾਂ ਨੂੰ ਜਿਤਾ ਕੇ, ਇਹਨਾਂ ਦੇ ਉਮੀਦਵਾਰਾਂ ਨੂੰ ਜਿਤਾ ਕੇ ਸੰਸਦ ਦੇ ਭੇਜਦੇ ਨੇ ਤਾਂ ਜਿਹੜੇ ਵੀ ਪੱਖ ਦੇ ਮੁੱਦੇ ਨੇ ਉਹਨਾਂ ਦਾ ਹੱਲ ਜਿਹੜਾ ਕਿ ਉਹ ਜ਼ਰੂਰ ਕਰਵਾਇਆ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।